ਧਨਾਸਰੀ ਮਹਿਲਾ ਨੌਵਾਂ। ਸਾਧੋ ਇਹ ਜਗ ਭਰਮ ਭੁਲਾਨਾ, RAM ਨਾਮ ਕਾ Simran ਛੋਡਿਆ, ਮਾਇਆ ਹਾਥ ਬਿਕਾਨਾ। ਰਹਾਉ। ਮਾਤ ਪਿਤਾ ਭਾਈ ਸੁਤ ਬਨਤਾ, ਤਾ ਕੈ ਰਸ ਲਪਟਾਨਾ। ਜੋਬਨ ਤਨ ਪ੍ਰਭ ਤਾ ਕੈ ਮਦ ਮੈਂ, ਅਹਨਿਸ ਰਹੇ ਦੀਵਾਨਾ। ਦੀਨ ਦਿਆਲ ਸਦਾ ਦੁਖ ਭੰਜਨ, ਤਾ ਸਿਉ ਮਨ ਨਾ ਲਗਾਨਾ। ਜਨ ਨਾਨਕ ਕੋਟਨ ਮੈਂ ਕੋ ਕਿਨਹੂ, ਜਨ ਨਾਨਕ ਕੋਟਨ ਮੈਂ ਕਿਨਹੂ, ਗੁਰਮੁਖ ਹੋਏ ਪਛਾਨਾ। ਜਨ ਨਾਨਕ ਕੋਟਨ ਮੈਂ ਕਿਨਹੂ, ਗੁਰਮੁਖ ਹੋਏ ਪਛਾਨਾ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਪਿਆਰੀ ਸਾਧ ਸੰਗਤ ਜੀਓ, ਇਹ ਜੋ ਪਾਵਨ ਸ਼ਬਦ ਜਿਸ ਦਾ ਆਪਾਂ ਸਾਰਿਆਂ ਨੇ ਰਲ ਮਿਲ ਕਰਕੇ ਬੜੇ ਅਦਬ ਪ੍ਰੇਮ ਸਤਿਕਾਰ ਦੇ ਨਾਲ ਪਾਠ ਕੀਤਾ ਹੈ, ਇਹ ਪਾਵਨ ਸ਼ਬਦ ਨੌਵੇਂ ਨਾਨਕ ਸਤਿਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੀ ਸੁੰਦਰ ਅਤੇ ਮੁਬਾਰਕ ਰਚਨਾ ਤੋਂ ਉਚਾਰਨ ਕੀਤਾ ਹੋਇਆ ਰਾਗ ਧਨਾਸਰੀ ਦੇ ਅੰਦਰ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪਾਵਨ ਪਵਿੱਤਰ ਅੰਕ ਨੰਬਰ 684 ਅਤੇ 85 ਦੇ ਉੱਪਰ ਸੁਭਾਇਮਾਨ ਹੈ।
ਸਤਿਗੁਰੂ ਜੀ ਨੇ ਇਸ ਪਾਵਨ ਸ਼ਬਦ ਦੇ ਅੰਦਰ ਗੱਲ ਕੀਤੀ ਹੈ ਭਰਮ ਦੀ। ਭਰਮ ਦਾ ਅਰਥ ਹੈ ਭੁਲੇਖਾ। ਭਰਮ ਦਾ ਅਰਥ ਹੈ ਜੋ ਅਸੀਂ ਮੰਨੀ ਬੈਠੇ ਹਾਂ ਉਸ ਮੁਤਾਬਕ ਨਾ ਹੋਣਾ, ਇਹਨੂੰ ਭਰਮ ਕਿਹਾ ਹੈ। ਭਗਤ ਰਵਿਦਾਸ ਸਾਹਿਬ ਜੀ ਦੇ ਆਪਾਂ ਪਾਵਨ ਵਚਨ ਪੜ੍ਹਦੇ ਹਾਂ, ਜਿੱਥੇ ਉਹ ਕਿਰਪਾ ਕਰਕੇ ਸਮਝਾਉਂਦੇ ਨੇ, ਮਾਧਵੇ ਕਿਆ ਕਹੀਏ ਭਰਮ ਐਸਾ, ਜੈਸਾ ਮਾਨੀਏ ਹੋਏ ਨਾ ਤੈਸਾ। ਭਾਵ ਜਿਸ ਤਰ੍ਹਾਂ ਤੂੰ ਮੰਨ ਕੇ ਬੈਠਾ ਨਾ, ਉਸ ਤਰ੍ਹਾਂ ਨਹੀਂ ਹੋਣਾ। ਇਹੀ ਉਹ ਭਰਮ ਹੈ, ਸਤਿਗੁਰੂ ਕਹਿੰਦੇ। ਭੁਲੇਖਾ ਪੈਂਦਾ ਬੰਦੇ ਨੂੰ, ਭਰਮ ਦੇ ਵਿੱਚ ਹੈ। ਕਈ ਵਾਰੀ ਆਪਾਂ ਸਮਾਜ ਦੇ ਵਿੱਚ ਵੇਖਦੇ ਹਾਂ ਕਿ ਜਿਵੇਂ ਅੱਜ ਕੱਲ੍ਹ ਕਿਸੇ ਦੇ ਚਿਹਰੇ ਨੇ ਬਿਲਕੁਲ ਮੈਚ ਕਰ ਜਾਂਦੇ ਨੇ, ਜਿਹੜੀ ਉਹਨਾਂ ਦੀ ਆਵਾਜ਼ ਹੈ, ਸਾਊਂਡ ਹੈ ਬੋਲਣ ਦੀ, ਉਹ ਵੀ ਕਿਸੇ ਨਾਲ ਬਿਲਕੁਲ ਮੈਚ ਕਰ ਜਾਂਦੀ ਹੈ। ਕਈ ਵਾਰੀ ਬੰਦਾ ਕੱਪੜਾ ਲੀੜਾ ਵੀ ਉੱਦਾਂ ਦਾ ਹੀ ਪਹਿਨਦਾ। ਸਾਨੂੰ ਭੁਲੇਖਾ ਪੈ ਗਿਆ। ਤੇ ਭੁਲੇਖਾ ਇਹ ਪਿਆ ਕਿ ਜਿਸ ਨੂੰ ਮੈਂ ਜਾਣਦਾ ਹਾਂ, ਜਿਹਦੇ ਨਾਲ ਮੇਰਾ ਉੱਠਣਾ ਬਹਿਣਾ ਹੈ, ਪਰ ਅੱਜ ਮੈਨੂੰ ਬੜੇ ਲੰਮੇ ਸਮੇਂ ਬਾਅਦ ਮਿਲਿਆ ਤੇ ਸਾਨੂੰ ਭੁਲੇਖਾ ਲੱਗਿਆ। ਉਸ ਭੁਲੇਖੇ ਨੂੰ ਦੂਰ ਕਰਨ ਦੇ ਲਈ ਤੇ ਸਾਡੇ ਤੋਂ ਦੂਰ ਖੜੇ ਕਿਸੇ ਵਿਅਕਤੀ ਨੂੰ, ਕਿਸੇ ਇਨਸਾਨ ਨੂੰ ਅਸੀਂ ਜਾ ਕੇ ਬੁਲਾਇਆ, ਗੱਲਾਂ ਬਾਤਾਂ ਹੋਈਆਂ।
ਲੰਮੇ ਸਮੇਂ ਬਾਅਦ ਉਸ ਇਨਸਾਨ ਨੇ ਸਾਨੂੰ ਇੱਕ ਸਵਾਲ ਕੀਤਾ ਕਿ ਭਾਈ ਸਾਹਿਬ ਜੀ, ਮੈਂ ਤੁਹਾਨੂੰ ਜਾਣਦਾ ਨਹੀਂ ਹਾਂ, ਮੈਂ ਤੁਹਾਨੂੰ ਕਦੇ ਪਹਿਲਾਂ ਨਹੀਂ ਮਿਲਿਆ, ਪਰ ਤੁਸੀਂ ਮੇਰੇ ਨਾਲ ਗੱਲਾਂ ਬਹੁਤ ਸੋਹਣੀਆਂ ਕੀਤੀਆਂ ਨੇ, ਤੁਹਾਡੀ ਮਿਲਣੀ ਆ ਜਿਹੜੀ ਮੈਨੂੰ ਬੜੀ ਪਿਆਰੀ ਲੱਗੀ ਹੈ, ਤੁਹਾਡਾ ਨੇਚਰ ਬੜਾ ਸੋਹਣਾ ਹੈ, ਤੁਹਾਡਾ ਸੁਭਾਅ ਬੜਾ ਚੰਗਾ ਹੈ, ਪਰ ਅਸਲ ਕਹਾਣੀ ਇਹ ਆ ਕਿ ਜੋ ਤੁਸੀਂ ਮੈਨੂੰ ਸਮਝਿਆ ਨਾ, ਮੈਂ ਉਹ ਨਹੀਂ ਆ। ਹੋ ਸਕਦਾ ਤੁਹਾਨੂੰ ਕੋਈ ਭੁਲੇਖਾ ਪਿਆ ਹੋਵੇ, ਤੁਸੀਂ ਕਿਸੇ ਭਰਮ ਦੇ ਵਿੱਚ ਹੋ। ਤੇ ਉਸੇ ਵਕਤ ਅਸੀਂ ਉਹਨੂੰ ਅਗਲਾ ਸਵਾਲ ਕਰਦੇ ਹਾਂ ਕਿ ਤੁਹਾਡਾ ਫਲਾਣਾ ਪਿੰਡ ਨਹੀਂ ਹੈ? ਆਪਾਂ ਪਹਿਲਾਂ ਉਸ ਜਗ੍ਹਾ ਤੇ ਮਿਲੇ ਨਹੀਂ ਸੀ? ਤੇ ਅੱਗੋਂ ਜਵਾਬ ਆਉਂਦਾ, ਨਹੀਂ ਵੀਰ ਜੀ, ਜਿਸ ਪਿੰਡ ਦਾ ਤੁਸੀਂ ਜ਼ਿਕਰ ਕੀਤਾ ਨਾ, ਮੈਂ ਉੱਥੋਂ ਦਾ ਰਹਿਣ ਵਾਲਾ ਨਹੀਂ ਹਾਂ। ਔਰ ਜਿਸ ਜਗ੍ਹਾ ਤੇ ਤੁਸੀਂ ਮਿਲਣ ਦੀ ਗੱਲ ਕਰ ਰਹੇ ਹੋ ਨਾ, ਮੈਂ ਜ਼ਿੰਦਗੀ ਦੇ ਵਿੱਚ ਕਦੇ ਉਹ ਜਗ੍ਹਾ ਤੇ ਗਿਆ ਹੀ ਨਹੀਂ ਹਾਂ। ਸਾਨੂੰ ਭੁਲੇਖਾ ਪਿਆ। ਚਿਹਰੇ ਮਿਲ ਜਾਂਦੇ ਨੇ, ਆਵਾਜ਼ ਮਿਲ ਜਾਂਦੀ ਹੈ, ਸਾਊਂਡ ਹੈ ਮਿਲ ਜਾਂਦਾ ਹੈ ਅਗਲੇ ਦਾ, ਮੈਚ ਕਰ ਜਾਂਦਾ ਇੱਕ ਦੂਜੇ ਨਾਲ, ਤੇ ਅਸੀਂ ਭੁਲੇਖਾ ਖਾ ਜਾਂਦੇ। ਹੋਰ ਕਈ ਤਰ੍ਹਾਂ ਦੇ ਬਹੁਤ ਭੁਲੇਖੇ ਨੇ, ਭਰਮ ਪਾਲੇ ਹੋਏ ਨੇ। ਸਤਿਗੁਰੂ ਕਹਿੰਦੇ ਨੇ ਇਹ ਵਾਲੇ ਭੁਲੇਖੇ ਨਾ ਜਿਹੜੇ, ਇਹਨਾਂ ਤੋਂ ਤਾਂ ਬੰਦਾ ਕਿਤੇ ਨਾ ਕਿਤੇ ਬਚ ਜਾਂਦਾ, ਸਮਝ ਵੀ ਆ ਜਾਂਦੀ ਹੈ। ਨਹੀਂ ਸਮਝ ਆਉਂਦੀ ਹੈ ਨਾ, ਅਗਲਾ ਵਿਅਕਤੀ ਸਾਨੂੰ ਦੱਸ ਦੇਵੇਗਾ ਕਿ ਤੁਸੀਂ ਕਿਸੇ ਭੁਲੇਖੇ ਦੇ ਵਿੱਚੋਂ, ਤੁਸੀਂ ਕਿਸੇ ਭਰਮ ਦੇ ਵਿੱਚੋਂ। ਪਰ ਸਤਿਗੁਰੂ ਕਹਿੰਦੇ ਨੇ ਇਸ ਸੰਸਾਰ ਨੂੰ, ਇਸ ਜਗਤ ਨੂੰ ਇੱਕ ਬਹੁਤ ਵੱਡਾ ਭਰਮ ਹੈ, ਭੁਲੇਖਾ ਹੈ। ਉਹ ਭੁਲੇਖਾ ਕਿਹੜਾ ਹੈ? ਉਹ ਹੈ ਕਿ ਇਹ ਆਤਮਿਕ ਸੁੱਖ ਦੇ ਲਈ, ਅੰਦਰ ਦੇ ਸੁੱਖਾਂ ਦੇ ਲਈ ਕਹਿੰਦੇ ਨੇ ਮਾਇਆ ਦੀ ਭਟਕਣਾ ਦੇ ਵਿੱਚ ਪਿਆ ਹੋਇਆ ਹੈ। ਇਹ ਬਹੁਤ ਵੱਡਾ ਭਰਮ ਹੈ, ਇਹ ਬਹੁਤ ਵੱਡਾ ਭੁਲੇਖਾ ਬੰਦੇ ਨੂੰ।
ਸਭ ਕਿਰਪਾ ਕਰਦੇ ਨੇ। ਸਾਧੋ, ਸਾਧੋ ਦਾ ਅਰਥ ਭਾਵ ਹੇ ਸਤ ਸੰਗਿਓ, ਇਹ ਜਗ, ਇਹ ਸੰਸਾਰ, ਇਹ ਜਗਤ ਭਰਮ ਭੁਲਾਨਾ। ਭੁਲਾਨਾ ਤੋਂ ਭਾਵ ਕੁਰਾਹੇ ਪਿਆ ਹੋਇਆ, ਭਟਕਣਾ ਦੇ ਵਿੱਚ ਪਿਆ ਹੋਇਆ ਹੈ। RAM ਨਾਮ ਕਾ Simran ਛੋਡਿਆ, ਮਾਇਆ ਹਾਥ ਬਿਕਾਨਾ। RAM ਨਾਮ ਕਾ Simran ਛੋਡਿਆ, ਭਾਵ ਉਹ ਮਾਲਕ ਨੂੰ, ਪਰਮੇਸ਼ਰ ਨੂੰ ਇਹਨਾਂ ਨੇ ਵਿਸਾਰ ਦਿੱਤਾ ਹੈ। RAM ਨਾਮ ਕਾ Simran ਛੋਡਿਆ, ਮਾਇਆ ਹਾਥ ਵਿਕਾਨਾ। ਮਾਇਆ ਦੇ ਹੱਥੋਂ ਕਹਿੰਦੇ ਨੇ ਵਿਕ ਗਿਆ ਜੀ, ਇਹ ਵਿਕ ਗਿਆ। ਵਿਕਿਆ ਤੋਂ ਭਾਵ ਮਾਇਆ ਇਹਨੂੰ ਚਲਾ ਰਹੀ ਹੈ, ਮਾਇਆ ਦਾ ਇਹਦੇ ਤੇ ਹੁਕਮ ਵਰਤ ਰਿਹਾ। ਵਿਕਿਆ ਦਾ ਭਾਵ ਕਿ ਹੁਕਮ ਮਾਇਆ ਦਾ ਵਰਤ ਰਿਹਾ। ਆਪਾਂ ਬੜੀ ਵੇਰੀ ਸਮਝਿਆ, ਮਾਇਆ ਕੱਲਾ ਪੈਸਾ ਨਹੀਂ ਹੈ ਜੀ। ਬਹੁਤ ਵਾਰੀ ਆਪਾਂ ਇਸ ਟੌਪਿਕ ਨੂੰ ਸਮਝਣ ਦਾ ਯਤਨ ਕੀਤਾ ਹੈ। ਇੱਕ ਪੱਖ ਤਾਂ ਹੈ ਮਾਇਆ ਦਾ, ਪਰ ਇੱਥੇ ਸਤਿਗੁਰੂ ਜਿਹੜੀ ਗੱਲ ਕਰਦੇ ਨੇ ਕਿ ਮਾਇਆ ਹਾਥ ਵਿਕਾਨਾ, ਇਹ ਹੈ ਭਾਵ ਬੰਦੇ ਨੂੰ ਜਿਹੜਾ ਅਵਗੁਣਾਂ ਦੀ ਮਾਰ ਪਈ ਹੋਈ ਹੈ, ਇਹਨੂੰ ਸਤਿਗੁਰੂ ਨੇ ਕਿਹਾ, ਕਹਿੰਦੇ ਨੇ ਇਹ ਇੱਕ ਮਾਇਆ ਦਾ ਰੂਪ ਹੈ। ਜਿਵੇਂ ਆਪਾਂ ਨਹੀਂ ਵੇਖਦੇ, ਆਮ ਤੌਰ ਤੇ ਆਪਾਂ ਕਹਿ ਹੀ ਦਿੰਦੇ ਹਾਂ, ਕੋਈ ਬੰਦਾ ਕਿਸੇ ਗੱਲ ਦਾ ਹੰਕਾਰ ਕਰਦਾ ਹੋਵੇ, ਮਾਣ ਕਰਦਾ ਹੋਵੇ, ਆਪਾਂ ਆਖ ਦਿੰਦੇ ਹਾਂ ਕਿ ਬੰਦਾ ਨਾ ਹੰਕਾਰ ਦਾ ਮਾਰਿਆ।
ਕੋਈ ਬੰਦਾ ਕਾਮੀ ਹੋਵੇ, ਆਪਾਂ ਕਹਿੰਦੇ ਇਹ ਕਾਮ ਦਾ ਮਾਰਿਆ ਭਾਈ ਏ। ਕੋਈ ਬੰਦਾ ਕ੍ਰੋਧੀ ਹੋਵੇ, ਆਪਾਂ ਕਹਿੰਦੇ ਕ੍ਰੋਧ ਦਾ ਮਾਰਿਆ ਏ। ਤੇ ਸਤਿਗੁਰੂ ਇੱਥੇ ਵੀ ਇਦਾਂ ਹੀ ਜ਼ਿਕਰ ਕਰਦੇ ਨੇ, ਕਹਿੰਦੇ ਨੇ RAM ਨਾਮ ਕਾ Simran ਛੋਡਿਆ। ਜਿਹੜਾ ਮਾਲਕ ਸਰਬ ਵਿਆਪਕ ਹੈ, RAM ਦਾ ਅਰਥ ਸਰਬ ਵਿਆਪਕ, ਰਮਿਆ ਹੋਇਆ, Simran ਛੋਡਿਆ। ਮਾਇਆ ਹਾਥ ਬਿਕਾਨਾ, ਮਾਇਆ ਦੇ ਹੱਥ ਵਿੱਚ ਕਹਿੰਦੇ ਨੇ ਵਿਕ ਗਿਆ, ਮਾਇਆ ਦਾ ਹੁਕਮ ਕਹਿੰਦੇ ਨੇ ਇਹਦੇ ਤੇ ਵਰਤ ਗਿਆ। ਤੇ ਜਿਹੜਾ ਆਤਮਿਕ ਜੀਵਨ ਸੀ ਨਾ, ਉਹ ਗਵਾ ਲਿਆ। ਉਹ ਕਿੱਦਾਂ ਬਣਨਾ ਸੀ ਸਚਿਆਰ? ਇਸ ਜੀਵਨ ਨੂੰ ਮੈਂ ਉੱਚਾ ਕਿੱਦਾਂ ਚੁੱਕਣਾ ਸੀ? ਉਹ ਸੀ ਜਦੋਂ ਮੈਂ ਉਸ ਮਾਲਕ ਦਾ, ਪਰਮੇਸ਼ਰ ਦਾ Simran ਕਰਦਾ, ਭਾਵ ਰੱਬੀ ਉਪਦੇਸ਼ ਦੇ ਨਾਲ ਜੁੜਦਾ ਹੈ, ਉਦੋਂ ਮੇਰੇ ਜੀਵਨ ਨੇ ਸੋਹਣਾ ਬਣਨਾ ਸੀ। ਪਰ ਉਹ ਤਾਂ ਵਿਸਾਰ ਦਿੱਤਾ, ਛੱਡ ਦਿੱਤਾ। ਗੁਣ ਵਿਸਾਰ ਤੇ ਔਗਣ ਇਕੱਠੇ ਕਰ ਲਏ। ਤੇ ਸਾਹਿਬ ਕਿਰਪਾ ਕਰਦੇ ਨੇ, ਮਾਤ ਪਿਤਾ ਭਾਈ ਸੁਤ ਬਨਤਾ, ਤਾਂ ਕੇ ਰਸ ਲਪਟਾਨਾ। ਕਹਿੰਦੇ ਨੇ ਐਸਾ ਮਾਇਆ ਦਾ ਪ੍ਰਭਾਵ ਪਿਆ ਨਾ, ਐਸਾ ਕਹਿੰਦੇ ਨੇ ਲੋਭ ਲਾਲਚਾਂ ਦੇ ਵਿੱਚ ਫਸਿਆ, ਐਸਾ ਕਹਿੰਦੇ ਨੇ ਲਾਲਚ ਨੇ ਕਹਿੰਦੇ ਨੇ ਇਹਨੂੰ ਭਰਮਾਇਆ, ਜਿਹਦੇ ਵਿੱਚ ਕਹਿੰਦੇ ਨੇ ਮਾਤ ਪਿਤਾ ਭਾਈ ਸੁਤ ਬਨਤਾ ਤਾਂ ਕੇ ਰਸ ਲਪਟਾਨਾ। ਬਸ ਆ ਜਿਹੜੇ ਪਰਿਵਾਰਕ ਰਿਲੇਸ਼ਨ ਨੇ ਨਾ, ਇਹਨਾਂ ਦੇ ਮੋਹ ਨੇ ਇਹਨੂੰ ਲਾਲਚੀ ਬਣਾ ਦਿੱਤਾ। ਇਹਨਾਂ ਦੇ ਮੋਹ ਨੇ ਇਹਦੀ ਬਿਰਤੀ ਹੈ ਨਾ ਜਿਹੜੀ ਲਾਲਚੀ ਬਣਾ ਦਿੱਤੀ ਹੈ। ਫਸਿਆ ਹੋਇਆ ਨਾ ਇਸ ਮੋਹ ਦੇ ਵਿੱਚ। ਤੇ ਸਤਿਗੁਰੂ ਕਹਿੰਦੇ ਨੇ ਮਾਤ ਪਿਤਾ ਭਾਈ ਸੁਤ ਬਨਤਾ ਤਾਂ ਕੇ ਰਸ ਲਪਟਾਨਾ।
ਜੋਬਨ ਧਨ ਪ੍ਰਭ ਤਾ ਕੇ ਮਦ ਮੈਂ ਅਹਨਿਸ ਰਹੇ ਦੀਵਾਨਾ। ਮਦ ਕਹਿੰਦੇ ਨੇ ਜੀ ਨਸ਼ੇ ਨੂੰ। ਸਤਿਗੁਰੂ ਕਹਿੰਦੇ ਨੇ, ਇੱਕ ਤਾਂ ਆਪਾਂ ਅੱਗੇ ਵੀ ਜ਼ਿਕਰ ਕੀਤਾ, ਸਤਿਗੁਰੂ ਜੀ ਦੇ ਪਾਵਨ ਸ਼ਬਦਾਂ ਦੇ ਵਿੱਚ ਆਇਆ ਸੀ, ਇੱਕ ਤਾਂ ਹੈ ਫਿਜ਼ੀਕਲ ਨਸ਼ਾ ਜੀ, ਸਰੀਰਕ ਨਸ਼ਾ, ਜਿਹਨੂੰ ਆਪਾਂ ਡਰੱਗਜ਼ ਆਖਦੇ ਹਾਂ। ਹੁਣ ਇਹ ਬੰਦਾ ਲੈਂਦਾ ਨਾ ਜਦੋਂ, ਇਹਦਾ ਅਸਰ ਕੁਝ ਕੁ ਘੰਟਿਆਂ ਦਾ ਹੈ, ਕਿਸੇ ਦਾ 2 ਘੰਟੇ ਦਾ, ਕਿਸੇ ਦਾ 4 ਘੰਟੇ ਦਾ, ਕਿਸੇ ਦਾ 8 ਘੰਟੇ ਦਾ, ਭਾਵ ਉਤਰ ਜਾਂਦਾ। ਇਹਦਾ ਮਤਲਬ ਇਹ ਨਹੀਂ ਕਿ ਇਹ ਸਹੀ ਨੇ। ਨਸ਼ਾ ਕੋਈ ਵੀ ਹੈ, ਬੁਰਾ ਹੀ ਹੈ। ਪਰ ਸਤਿਗੁਰੂ ਕਹਿੰਦੇ ਨੇ ਇਹਦੇ ਤੋਂ ਉੱਪਰ ਇੱਕ ਹੋਰ ਨਸ਼ਾ ਵੀ ਹੈ, ਤੇ ਉਹ ਐਸਾ ਵਾ, ਕਹਿੰਦੇ ਨੇ ਜਿਹਨੇ ਕਰ ਲਿਆ ਨਾ, ਉਹ ਫਿਰ ਉਤਰਦਾ ਨਹੀਂ। ਉਹ ਤਾਂ ਤੁਸੀਂ ਹੁਣ ਲਿਆ, 2 ਘੰਟਿਆਂ ਨੂੰ, 4 ਘੰਟਿਆਂ ਨੂੰ, 6 ਘੰਟਿਆਂ ਨੂੰ ਉਤਰ ਜਾਣਾ ਨਾ। ਤੇ ਦੂਜੀ ਗੱਲ, ਜਦੋਂ ਵੀ ਬੰਦਾ ਕਿਸੇ ਵੀ ਇੱਦਾਂ ਦੇ ਨਸ਼ੀਲੇ ਪਦਾਰਥਾਂ ਦਾ ਸੇਵਨ ਕਰਦਾ ਨਾ, ਸਭ ਤੋਂ ਪਹਿਲਾਂ ਉਹਦੀ ਜਿਹੜੀ ਮੱਤ ਬੁੱਧ ਹੈ ਨਾ, ਉਹਦੇ ਤੇ ਪਰਦਾ ਪੈਂਦਾ ਸਭ ਤੋਂ ਪਹਿਲਾਂ। ਇਸੇ ਕਰਕੇ ਦੇਖਿਓ, ਜਦੋਂ ਨਾ ਬੰਦਾ ਕਿਤੇ ਨਸ਼ੇ ਦੇ ਵਿੱਚ ਹੋਵੇ, ਜਿਹੜੀ ਮਾਂ ਨੇ ਜਨਮ ਦਿੱਤਾ ਨਾ ਤੇ ਜਿਹੜੇ ਬਾਪ ਨੇ ਚਾਅ ਪੂਰੇ ਕੀਤੇ ਹੋਣ, ਤੇ ਕਈ ਵਾਰੀ ਜੇ ਉਹ ਕਹਿਣ, ਉਹਨੂੰ ਟੋਕਣ ਨਾ, ਉਹ ਉਹਨਾਂ ਹਾਲਾਤਾਂ ਦੇ ਵਿੱਚ ਤੇ ਉੱਥੇ ਸਾਰੀ ਮਰਿਆਦਾ ਭੁੱਲ ਜਾਂਦਾ ਕਿ ਇਹ ਮੇਰੀ ਮਾਂ ਵਾ, ਇਹ ਮੇਰਾ ਬਾਪ ਹੈ। ਭੁੱਲ ਜਾਂਦਾ ਨਾ ਬੰਦਾ ਮਰਿਆਦਾ, ਕਿਉਂਕਿ ਦਿਮਾਗ ਆ ਜਿਹੜਾ ਉਹਦੇ ਤੇ ਪਰਦਾ ਪੈ ਗਿਆ, ਸਮਝ ਤੇ ਜਿਹੜਾ ਨਾ ਬ੍ਰੇਕ ਲੱਗ ਗਈ ਹੈ। ਪਤਾ ਹੀ ਨਹੀਂ ਕਿ ਮੇਰੀ ਮਾਂ ਹੈ, ਮੈਨੂੰ ਇਹਨੇ ਜਨਮ ਦਿੱਤਾ, ਪਤਾ ਹੀ ਨਹੀਂ ਕਿ ਮੇਰਾ ਬਾਪ ਹੈ, ਕਿ ਮੇਰੀਆਂ ਇਹਨੇ ਕਿੰਨੀਆਂ ਮੁਸੀਬਤਾਂ ਨੂੰ ਹੱਲ ਕੀਤਾ ਤੇ ਕਿੰਨੇ ਮੁਸ਼ਕਲਾਂ ਦੇ ਵਿੱਚ ਕੀਤਾ। ਭੁੱਲ ਜਾਂਦਾ ਬੰਦਾ। ਜੀਵਨ ਸਾਥੀ ਹੈ, ਉਹਦੇ ਨਾਲ ਚੰਗਾ ਨਹੀਂ ਵਿਹਾਰ ਕਰਦਾ, ਬੱਚੇ ਨੇ, ਬੱਚਿਆਂ ਨਾਲ ਚੰਗਾ ਵਿਹਾਰ ਨਹੀਂ ਕਰਦਾ, ਕਿਉਂਕਿ ਸੁੱਧ ਬੁੱਧ ਭੁੱਲ ਗਈ ਹੈ ਨਾ। ਪਰ ਜਿਉਂ ਹੀ ਉਤਰਦਾ, ਫਿਰ ਮਾਂ ਕੋਲੋਂ ਜਾ ਕੇ ਮਾਫੀ ਮੰਗਦਾ, ਪਿਤਾ ਕੋਲੋਂ ਮਾਫੀ ਮੰਗਦਾ, ਪਰਿਵਾਰ ਕੋਲੋਂ ਮਾਫੀ ਮੰਗਦਾ ਕਿ ਮੈਨੂੰ ਪਤਾ ਨਹੀਂ ਲੱਗਿਆ, ਮੇਰੀ ਜਿਹੜੀ ਹੈ ਮੱਤ ਬੁੱਧ ਜਿਹੜੀ ਉਹ 'ਤੇ ਪਰਦਾ ਪੈ ਗਿਆ ਸੀ, ਮੈਨੂੰ ਸਮਝ ਹੀ ਨਹੀਂ ਆਈ ਕਿ ਮੈਂ ਕੀ ਕੁਝ ਬੋਲ ਗਿਆ।
ਫਿਰ ਸੌਰੀ ਫੀਲ ਕਰਦਾ। ਹੁਣ ਸਤਿਗੁਰੂ ਕਹਿੰਦੇ ਨੇ ਇਹ ਤਾਂ ਫਿਜ਼ੀਕਲ ਉਤਰ ਜਾਂਦਾ ਭਾਈ, ਪਰ ਜਿਹੜਾ ਆਹ ਵਾਲਾ ਨਸ਼ਾ ਜੋਬਨ, ਜਿਹਨੂੰ ਜਵਾਨੀ ਦਾ ਨਸ਼ਾ ਹੋ ਗਿਆ, ਇਹ ਉਤਰਦਾ ਹੀ ਨਹੀਂ। ਧਨ, ਧਨ ਤੋਂ ਭਾਵ ਸੰਪਤਾ, ਧਨ ਦੌਲਤ, ਪ੍ਰਭਤਾ, ਵਡਿਆਈ। ਜੇ ਹੁਣ ਕਹਿੰਦੇ ਨੇ ਬੰਦੇ ਨੂੰ ਇਹਦਾ ਨਸ਼ਾ ਹੋ ਜਾਵੇ, ਇਹ ਤਾਂ ਫਿਰ ਭਾਈ ਉਤਰਦਾ ਹੀ ਨਹੀਂ ਕਹਿੰਦੇ, ਇਹ ਤਾਂ ਫਿਰ ਦਿਨ ਰਾਤ ਹੀ ਕਹਿੰਦੇ ਨੇ ਚੜਿਆ ਰਹਿੰਦਾ। ਜੇ ਕਿਸੇ ਬੰਦੇ ਨੂੰ ਜਵਾਨੀ ਦਾ, ਆਪਣੀ ਤਾਕਤ ਦਾ ਹੀ ਜਿਹੜਾ ਨਾ ਨਸ਼ਾ ਹੋ ਗਿਆ ਕਿ ਮੇਰੇ ਵਰਗੀ ਕਿਸੇ ਤੇ ਜਵਾਨੀ ਨਹੀਂ ਆਈ, ਮੇਰੇ ਵਰਗੀ ਕਿਸੇ ਵਿੱਚ ਤਾਕਤ ਨਹੀਂ, ਜੇ ਮੇਰੇ ਵਰਗੀ ਕਿਸੇ ਕੋਲੇ ਤਾਕਤ ਨਹੀਂ ਹੈ, ਤੇ ਧਨ ਸੰਪਤੀ ਜਾਇਦਾਦ, ਜੇ ਸਤਿਗੁਰੂ ਕਹਿੰਦੇ ਨੇ ਇਹਦਾ ਵੀ ਹੋ ਜਾਵੇ, ਇਹ ਫਿਰ ਕਿੱਥੇ ਕੁ ਜਾ ਕੇ ਉਤਰਦਾ? ਕਹਿੰਦੇ ਪ੍ਰਭਤਾ, ਵਡਿਆਈ ਦਾ ਨਸ਼ਾ, ਉਹ ਭਾਵੇਂ ਕਿਸੇ ਅਹੁਦੇ ਤੇ ਹੋਵੇ ਤੇ ਭਾਵੇਂ ਉੱਦਾਂ ਸਨਮਾਨ ਮਿਲਦਾ ਹੋਵੇ ਸੰਸਾਰ ਦੇ ਵਿੱਚ। ਸਤਿਗੁਰੂ ਕਹਿੰਦੇ ਨੇ ਅਹਨਿਸ ਰਹੇ ਦੀਵਾਨਾ, ਦਿਨ ਰਾਤ ਕਹਿੰਦੇ ਨੇ ਇਹਦੇ ਵਿੱਚ ਕਹਿੰਦੇ ਨੇ ਪਾਗਲ ਹੋਇਆ, ਝੱਲਾ ਹੋਇਆ ਫਿਰਦਾ ਬੰਦਾ, ਕਹਿੰਦੇ ਨੇ ਇਦਾਂ ਦਾ। ਦੀਨ ਦਿਆਲ ਸਦਾ ਦੁੱਖ ਭੰਜਨ, ਪਰ ਦੀਨ ਦਿਆਲ ਸਦਾ ਦੁੱਖ ਭੰਜਨ, ਜਿਹੜਾ ਉਹ ਦੀਨਾਂ ਤੇ ਦਇਆ ਕਰਨ ਵਾਲਾ ਹੈ ਔਰ ਸਾਡੇ ਸਾਰੇ ਦੁੱਖਾਂ ਦਾ ਕਹਿੰਦੇ ਨੇ ਨਾਸ਼ ਕਰਨ ਵਾਲਾ ਹੈ। ਤਾ ਸਿਉ ਮਨ ਨਾ ਲਗਾਨਾ, ਕਹਿੰਦੇ ਨੇ ਕਦੇ ਉਹਦੇ ਨਾਲ ਸੁਰਤ ਨੂੰ ਕਹਿੰਦੇ ਨੇ ਜੋੜਿਆ ਹੀ ਨਹੀਂ ਹੈ ਭਾਈ। ਉੱਥੇ ਕਦੇ ਕਹਿੰਦੇ ਨੇ ਕਦੇ ਸੁਰਤ ਨੂੰ ਜੋੜਿਆ ਨਹੀਂ ਉਹਦੇ ਨਾਲ, ਬਸ ਇਹਨਾਂ ਨਸ਼ਿਆਂ ਦੇ ਵਿੱਚ ਹੀ ਕਹਿੰਦੇ ਨੇ ਫਸਿਆ ਰਿਹਾ। ਕਿਸੇ ਨੂੰ ਜੋਬਨ ਦਾ, ਕਿਸੇ ਨੂੰ ਧਨ ਦੌਲਤ ਸੰਪਤੀ ਦਾ, ਪ੍ਰਭਤਾ ਦਾ। ਹੁਣ ਆਪਾਂ ਵੇਖਦੇ ਹਾਂ ਸਮਾਜ ਦੇ ਵਿੱਚ ਸਤਿਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੇ ਆਪਾਂ ਸ਼ਬਦਾਂ ਦੀ ਵਿਚਾਰ ਕਰ ਰਹੇ ਹਾਂ। ਜਦੋਂ ਉਹਨਾਂ ਦਾ ਜੀਵਨ ਪੜ੍ਹਦੇ ਹਾਂ, ਜਿਹੜਾ ਉਹਨਾਂ ਦੇ ਸਮੇਂ ਦਾ ਬਾਦਸ਼ਾਹ ਹੈ, ਉਸ ਸਮੇਂ ਦਾ ਔਰੰਗਜ਼ੇਬ, ਕਿੰਨਾ ਨਸ਼ਾ ਉਹਨੂੰ ਆਪਣੀ ਤਾਕਤ ਦਾ। ਜਦੋਂ ਉਹਦੇ ਜੀਵਨ ਨੂੰ ਪੜ੍ਹਦੇ ਹਾਂ, ਇਸ ਕੁਰਸੀ ਦੀ ਖਾਤਰ ਉਹਨੇ ਆਪਣੇ ਪਰਿਵਾਰਾਂ ਤੱਕ ਦਾ ਵੀ ਜਿਹੜਾ ਵਾ ਨੁਕਸਾਨ ਕੀਤਾ। ਸਭ ਤੋਂ ਪਹਿਲਾਂ ਸ਼ਾਹਜਹਾਨ ਉਹਦਾ ਪਿਤਾ ਹੈ, ਸਿਰਫ ਰਾਜ ਭਾਗ ਲੈਣ ਦੀ ਖਾਤਰ, ਰਾਜ ਭਾਗ ਦਾ ਨਸ਼ਾ ਹੈ ਕਿ ਮੇਰੇ ਕੋਲੇ ਹੋਵੇ, ਇਹ ਜਿਹੜੀ ਰਾਜ ਭਾਗ ਦੀ ਗੱਦੀ ਹੈ ਨਾ, ਇਹ ਮੇਰੇ ਕੋਲੇ ਹੋਣੀ ਚਾਹੀਦੀ ਹੈ, ਕੋਈ ਹੋਰ ਨਾ ਲੈ ਲਵੇ, ਕਿਉਂਕਿ ਉਹਦੇ ਭਾਈ ਨੇ ਅੱਗੇ, ਜਿਨ੍ਹਾਂ ਦੇ ਵਿੱਚੋਂ ਦਾਰਾ ਸ਼ਿਕੋਹ ਦਾ ਸਾਡੇ ਸਾਹਮਣੇ ਜ਼ਿਕਰ ਆਉਂਦਾ ਹੈ। ਤੇ ਦਾਰਾ ਸ਼ਿਕੋਹ ਨੂੰ ਮਾਰਨ ਦੇ ਲਈ ਉਹਨੇ ਗੁਰੂ ਪਿਆਰ ਵਾਲਿਓ ਖਾਣੇ ਦੇ ਵਿੱਚ ਉਹਨੇ ਇੱਕ ਸ਼ੇਰ ਦੀ ਮੁੱਛ ਦਾ ਵਾਲ ਪਾਇਆ, ਤੇ ਜਿਹਦੇ ਕਰਕੇ ਜਿਹੜਾ ਵਾ ਦਾਰਾ ਸ਼ਿਕੋਹ ਦਿਨੋਂ ਦਿਨ ਸਰੀਰਕ ਤੌਰ ਤੇ ਜਿਹੜਾ ਵਾ ਕਮਜ਼ੋਰ ਹੁੰਦਾ ਗਿਆ। ਤੇ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਜਿਹੜਾ ਵਾਲ ਹੈ, ਵਾਲ ਹੈ ਨਾ, ਇਹ ਜੇ ਕਿਤੇ ਸਾਡੇ ਸਰੀਰ ਵਿੱਚ ਚਲੇ ਜਾਵੇ, ਇਹ ਗਲਦਾ ਨਹੀਂ ਹੈ। ਤੇ ਜਿਹੜੀ ਚੀਜ਼ ਗਲੇਗੀ ਨਾ, ਉਹ ਸਾਡਾ ਨੁਕਸਾਨ ਕਰੇਗੀ। ਜਿਵੇਂ ਲੋਹਾ ਹੈ, ਲੋਹਾ ਵੀ ਬਹੁਤ ਛੇਤੀ ਨਹੀਂ ਗਲਦਾ ਤੇ ਸਾਡੇ ਅੰਦਰ ਜ਼ਹਿਰ ਫੈਲਾਏਗਾ। ਇੱਦਾਂ ਜਿਹੜੀ ਚੀਜ਼ ਨਹੀਂ ਗਲੇਗੀ, ਉਹ ਸਾਨੂੰ ਨੁਕਸਾਨ ਕਰੇਗੀ। ਹੁਣ ਦਾਰਾ ਸ਼ਿਕੋਹ ਨੂੰ ਇਹਨੇ ਖਾਣੇ ਦੇ ਵਿੱਚ ਇੱਕ ਵਾਲ ਪਾਇਆ, ਉਹ ਵੀ ਸ਼ੇਰ ਦੀ ਮੁੱਛ ਦਾ, ਤੇ ਦਾਰਾ ਸ਼ਿਕੋਹ ਦਿਨੋਂ ਦਿਨ ਢਿੱਲਾ ਮੱਠਾ ਰਹਿਣ ਲੱਗ ਗਿਆ। ਉਹ ਤਾਂ ਆਖਰਕਾਰ ਕੀਰਤਪੁਰ ਸਾਹਿਬ ਉਹਨੂੰ ਪਤਾ ਲੱਗਿਆ ਕਿ ਗੁਰੂ ਹਰਰਾਏ ਸਾਹਿਬ ਜੀ ਦਾ ਬਹੁਤ ਵੱਡਾ ਇੱਕ ਦਵਾਖਾਨਾ ਹੈ, ਤੇ ਗੁਰੂ ਦੀ ਸ਼ਰਨ ਦੇ ਵਿੱਚ ਆਇਆ। ਕੀਰਤਪੁਰ ਜਾ ਕੇ ਉਹਨੇ ਆਪਣੇ ਫਿਰ ਇਸ ਰੋਗ ਨੂੰ ਕਟਵਾਇਆ। ਉਹਨਾਂ ਵੈਦਾਂ ਦੁਆਰਾ, ਹਕੀਮਾਂ ਦੁਆਰਾ ਦਵਾ ਬੂਟੀ ਦੇ ਕੇ ਉਸ ਵਾਲ ਨੂੰ ਬਾਹਰ ਕੱਢਿਆ ਗਿਆ, ਤੇ ਦਿਨੋਂ ਦਿਨ ਫਿਰ ਜਿਹੜਾ ਵਾ ਦਾਰਾ ਸ਼ਿਕੋਹ ਠੀਕ ਵੀ ਹੋਇਆ। ਇਸੇ ਤਰ੍ਹਾਂ ਉਹਨੇ ਆਪਣੇ ਪੁੱਤਰ ਤੱਕ ਨੂੰ ਨਹੀਂ ਛੱਡਿਆ। ਸ਼ਹਿਜ਼ਾਦਾ ਮੁਹੰਮਦ, ਉਹਨੂੰ ਕਤਲ ਕਰਵਾਇਆ। ਇਹ ਕੀ ਸੀ? ਨਸ਼ਾ ਹੀ ਹੈ ਨਾ ਕਿ ਬਸ ਜਿਹੜਾ ਗੱਦੀ ਦਾ ਵਾਰਸ ਆ ਮੈਂ ਬਣਨਾ ਚਾਹੀਦਾ, ਬਸ ਮੇਰੇ ਕੋਲੋਂ ਇਹ ਜਾਵੇ ਨਾ। ਸਤਿਗੁਰੂ ਕਹਿੰਦੇ ਹੁਣ ਜਿਹੜਾ ਇਦਾਂ ਦਾ ਨਸ਼ਾ ਕਰਦਾ ਹੈ, ਜਿਹਨੂੰ ਆਹ ਵਾਲੇ ਨਸ਼ੇ ਲੱਗ ਜਾਣ, ਇਹ ਕਦੋਂ ਉਤਰੇਗਾ? ਇਹ ਇਕੱਲੀ ਗੁਰੂ ਪਿਆਰ ਵਾਲਿਓ ਔਰੰਗਜ਼ੇਬ ਦੀ ਗੱਲ ਨਹੀਂ ਹੈ। ਅੱਜ ਦੇ ਸਮੇਂ ਵੀ ਇਹ ਸਾਨੂੰ ਸਭ ਕੁਝ ਦੇਖਣਾ ਪਵੇਗਾ ਕਿ ਕਿੰਨੇ ਨੇ ਜਿਹੜੇ ਇਸ ਵਡਿਆਈ ਦੀ ਖਾਤਰ, ਇਹਨਾਂ ਤਖਤਾਂ ਦੀ ਖਾਤਰ ਨਜਾਇਜ਼ ਔਰ ਜਾਇਜ਼ ਸਭ ਕੰਮ ਕਰਨੇ ਪੈਂਦੇ ਨੇ ਉਹਨਾਂ ਨੂੰ। ਭਾਵ ਕਿ ਨਸ਼ਾ ਹੈ ਕਿ ਇਹ ਕੁਰਸੀ ਸਾਡੇ ਕੋਲ ਖੁੱਸੇ ਨਾ।
ਜੋਬਨ ਧਨ ਪ੍ਰਭ ਤਾ ਕੈ ਮਦ ਮੈਂ ਅਹਨਸ ਰਹੇ ਦੀਵਾਨਾ।
ਦਿਨ ਰਾਤ ਕਹਿੰਦੇ ਨੇ ਦੀਵਾਨਾ ਹੋਇਆ ਫਿਰਦਾ ਜੀ।
ਦੀਨ ਦਿਆਲ ਸਦਾ ਦੁਖ ਭੰਜਨ, ਤਾਂ ਸਿਉ ਮਨ ਨਾ ਲਗਾਨਾ।
ਜਿਹੜਾ ਦੀਨਾਂ ਤੇ ਦਇਆ ਕਰਨ ਵਾਲਾ ਹੈ, ਦਿਆਲੂ ਕਿਰਪਾਲੂ ਮਾਲਕ ਪਰਮੇਸ਼ਰ ਹੈ, ਉਹਦੇ ਨਾਲ ਕਦੇ ਕਹਿੰਦੇ ਨੇ ਸੁਰਤ ਨੂੰ ਜੋੜਿਆ ਹੀ ਨਹੀਂ।
ਜਨ ਨਾਨਕ ਕੋਟਨ ਮੈਂ ਕਿਨਹੂ, ਗੁਰਮੁਖ ਹੋਏ ਪਛਾਨਾ।
ਗੁਰੂ ਨਾਨਕ ਪਾਤਸ਼ਾਹ ਜੀ ਦੀ ਮੋਹਰ ਲਾ ਕੇ ਸਤਿਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਕਹਿੰਦੇ ਨੇ ਕਰੋੜਾਂ ਦੇ ਵਿੱਚੋਂ ਬਿਰਲੇ ਵਿਰਲੇ ਨੇ ਜਿਹੜੇ ਗੁਰੂ ਦੀ ਸ਼ਰਨ ਦੇ ਵਿੱਚ ਆਉਂਦੇ ਨੇ ਔਰ ਪ੍ਰਮਾਤਮਾ ਦੇ ਨਾਲ ਕਹਿੰਦੇ ਨੇ ਸਾਂਝ ਜਿਨ੍ਹਾਂ ਦੀ ਪੈਂਦੀ ਹੈ, ਇਸ ਗੱਲ ਨੂੰ ਕਹਿੰਦੇ ਨੇ ਸਮਝਦੇ ਨੇ। ਜਨ ਨਾਨਕ ਕੋਟਨ ਮੈਂ ਕੋ, ਕੋਟਨ ਦਾ ਭਾਵ ਕਰੋੜਾਂ ਦੇ ਵਿੱਚੋਂ, ਕੋਟਨ ਮੈਂ ਕਿਨਹੂ, ਕਿਨਹੂ ਤੋਂ ਭਾਵ ਬਹੁਤ ਥੋੜੇ ਬਿਰਲੇ, ਗੁਰਮੁਖ ਹੋਏ ਪਛਾਨਾ, ਜਿਨ੍ਹਾਂ ਨੇ ਕਹਿੰਦੇ ਨੇ ਗੁਰੂ ਦੀ ਸ਼ਰਨ ਦੇ ਵਿੱਚ ਆਏ ਔਰ ਪ੍ਰਮਾਤਮਾ ਦੇ ਨਾਲ ਜਿਨ੍ਹਾਂ ਨੇ ਸਾਂਝ ਪਾਈ, ਕਹਿੰਦੇ ਨੇ ਭਾਈ ਉਹ ਫਿਰ ਜਿਹੜੇ ਨੇ ਇਸ ਭਰਮ ਦੇ ਵਿੱਚੋਂ, ਇਸ ਭੁਲੇਖੇ ਦੇ ਵਿੱਚੋਂ ਕਹਿੰਦੇ ਨੇ ਬਾਹਰ ਨਿਕਲੇ ਨੇ। ਸੋ ਆਓ, ਇਹ ਸਤਿਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੇ ਰਾਗ ਧਨਾਸਰੀ ਦੇ ਵਿੱਚ ਆਏ ਹੋਏ ਚਾਰ ਸ਼ਬਦਾਂ ਦੇ ਵਿੱਚੋਂ ਅੱਜ ਆਪਾਂ ਦੂਸਰੇ ਸ਼ਬਦ ਦੀ ਵਿਚਾਰ ਦੇ ਨਾਲ ਜੁੜਨਾ ਕੀਤਾ ਹੈ। ਸਤਿਗੁਰੂ ਕਿਰਪਾ ਕਰਨ, ਰਹਿਮਤ ਕਰਨ, ਸਾਹਿਬਾ ਜੀ ਦੇ ਇਹ ਪਾਵਨ ਪਵਿੱਤਰ ਬਚਨ ਸਾਡੇ ਸਭਨਾਂ ਦੇ ਮਨਾਂ ਵਿੱਚ ਵਸ ਜਾਣ, ਤਾਂ ਕਿ ਸਾਡਾ ਲੋਕ ਸੁਖੀਆ ਪਰਲੋਕ ਸੁਹੇਲਾ ਬਣ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।